ਗੁਰੂ ਨਾਨਕ ਦੇਵ ਜੀ ਦੀ ਆ ਪਈ ਇਹਦੇ ਗੱਡੀ 'ਚ। ਆਪਾਂ ਦਰਸ਼ਨ ਕਰਕੇ ਆਏ।
ਹਾਂ।
ਜਿਹੜੀ ਉਹਦੇ ਨਾਲ ਠੱਡਾ ਖਾ ਕੇ ਗਿਰੇ ਤੇ ਕੰਡੇ ਉਹ ਪਈ ਸੀ ਜਿਹੜਾ ਅੰਦਰ ਪੈ ਗਿਆ। ਜਦ ਡੁੱਲਣ ਤੋਂ ਗੁਰੂ ਅਮਰਦਾਸ ਜੀ ਨੇ ਬਚਾ ਲਿਆ। ਕਿੰਨੀ ਉਹ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ। ਸਾਰੇ ਰਸਤਾ ਭਾਈ ਲੈਣਾ ਜਿਹਨੂੰ ਕਿੱਥੇ ਗੁਫਾ ਗੱਡੀ ਮਿਲੀ, ਕਿੱਥੇ ਕਿੱਥੇ ਉਹ ਗਿਆ ਹੈ।
ਚਲੋ ਆ ਜਾਓ ਵੀ, ਆ ਜਾਓ, ਹਿੰਮਤ ਕਰੀਏ।
ਪੜ੍ਹਦੇ ਆਏ ਸਾਰੇ, ਤਾਂ ਨਹੀਂ ਪਤਾ ਲੱਗਿਆ। ਘਰੇ ਤੇ ਪੜ੍ਹਦੇ ਹੀ ਆਏ ਨਾ, ਤਾਂ ਕਰਕੇ ਚੁੱਪ ਤੇ ਆਪਣੇ ਦਾ ਕੰਮ ਮਿਲ ਗਿਆ। ਹੁਣ ਧਿਆਨ ਦਾ ਨਹੀਂ ਪਤਾ ਲੱਗਿਆ।
ਹਾਂਜੀ। ਲੋ ਬਾਈ ਜੀ, ਵਾਪਸੀ ਜਾ ਰਹੇ ਆ ਵੀ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਅਸੀਂ ਕਰ ਲਏ। ਵੀ ਸਵੇਰੇ ਚੱਲੇ ਸੀ, 6:30 ਵਜੇ ਚੱਲੇ ਤੇ ਅੰਮ੍ਰਿਤਸਰ ਤੋਂ।
ਹਾਂਜੀ।
ਉਹਦੇ ਬਾਅਦ ਤਰਨਤਾਰਨ ਸਾਹਿਬ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਦਰਸ਼ਨ ਕਰ ਲਏ। ਤਕਰੀਬਨ ਹੁਣ ਕਪੂਰਥਲਾ ਪਹੁੰਚ ਗਏ ਅਸੀਂ।
ਹਾਂ।
ਵੀ 2-3 ਕਿਲੋਮੀਟਰ ਰਹਿ ਗਿਆ।
ਹਾਂ ਜੀ।
ਵੀ ਚਾਹ ਪਾਣੀ ਵੀ ਪੀਤਾ ਵਾ, ਠੰਡੇ ਠੁੰਡੇ ਪੀਤੇ ਵੇ, ਹੁਣ ਤਸੱਲੀ ਆ ਸਾਰੀ। ਬਾਈ ਇੱਕ ਵੀਰ ਮਿਲੇ ਨੂੰ ਕਹਿੰਦਾ, ਸਰਬਜੀਤ ਦੇ ਵੀਰ ਦਾ ਨਾਮ ਹੈ ਕਰਤਾਰਪੁਰ, ਉਹਨੇ ਮਿਲਣਾ ਸਾਨੂੰ।
ਹਾਂ। ਜਿਹੜਾ ਪਹਿਲਾਂ ਮਿਲਿਆ ਤਾਂ ਉਹੀ ਆ?
ਹਾਂ, ਜਿਹੜਾ ਪਹਿਲਾਂ ਮਿਲਿਆ ਤਾ। ਉਹ ਕੰਨ ਬਾਈ ਪਰਸੋਂ ਮਿਲੇ ਨਹੀਂ, 2 ਦਿਨ ਰਹਿ ਗਏ ਤੇ।
ਅੱਛਾ।
ਉਹ ਕਹਿੰਦਾ ਹੁਣ ਮੁੜਦਿਆਂ ਨੂੰ ਮਿਲਾਉਣਾ। ਚਲੋ ਹੁਣ ਉਹਨਾਂ ਨੂੰ ਮਿਲੂਗੇ ਉੱਥੇ ਜਾ ਕੇ। ਬਾਕੀ ਸਾਡੀ ਬਾਟ ਹਲੇ ਪਈ ਆ, 4, 4.5 ਘੰਟੇ ਦੀ ਬਾਟ ਪਈ ਆ।
ਵੀ ਟਰਾਲਾ,
ਉਹਦੇ ਬਾਅਦ ਅਸੀਂ ਸੌ ਜਾਣਾ।
ਬਾਤ ਬਹੁਤ ਡਰ ਲੱਗਦਾ।
ਹਾਂ ਆਏ ਹਾਏ, ਜਿਹੜਾ ਟਰਾਲਾ ਹੈ ਨਾ, ਇਹ ਨਹੀਂ ਛੱਡਦਾ, ਭੰਨ ਦਿੰਦਾ ਸਰੀਰ ਨੂੰ। ਜਿਹੜਾ ਆਹ ਰਸਤੇ ਨੂੰ ਅਸੀਂ ਪੈ ਗਏ ਤਕਰੀਬਨ, ਇਹ ਸਿੰਗਲ ਰੋਡ ਜਿਹਾ ਜਿਹੜਾ ਖਡੂਰ ਸਾਹਿਬ ਦੇ ਗੋਇੰਦਵਾਲ, ਚਲੋ ਚੱਲਦਾ ਬਹੁਤ ਹੈ, ਹੈ ਸਿੰਗਲ, ਪਰ ਇਹ ਹੈ ਕਿ ਟੁੱਟ ਭੰਜੀ ਹੈ, ਪਤਾ ਨਹੀਂ ਲੱਗਦਾ।
ਹਾਂ ਹਾਂ ਹਾਂ, ਟੁੱਟ ਭੰਨ ਹੋਈ ਪਈ ਆ। ਹਾਂ
ਇੱਕ ਦਰਖਤ ਆ ਉੱਪਰ, ਛਾਵਾਂ 'ਚ ਪਤਾ ਨਹੀਂ ਲੱਗਦਾ, ਜਿਹੜੀ ਧੁੱਪਾਂ ਛਾਵਾਂ 'ਚ ਇਹਦੇ 'ਚ ਪਤਾ ਨਹੀਂ ਲੱਗਦਾ ਟੋਏ ਦਾ।
ਹੂੰ
ਟਰਾਲੀ ਫਿਰ ਤੁਹਾਨੂੰ ਪਤਾ ਵੀ ਕਿਹੜੇ ਦੂਏ ਪ੍ਰੈਸ਼ਰ ਵਾਲੇ ਭਰੀ ਹੈ, ਵੀ ਟਰੈਕਟਰ ਹੌਲੀ ਹੌਲੀ ਰੁਕਦਾ, ਇਹਨਾਂ ਨੂੰ ਹਲੋੜਾ ਖਾ ਜਾਂਦਾ ਵੀ ਹੁਣ ਢੂਹੀ ਜਿਹੀ ਲਾ ਤੀ ਦੁਖਣੇ ਆ, ਚਲੋ 4 ਘੰਟੇ ਹੋਰ ਕੱਢਦੇ ਆ, ਪਾ ਫਿਰ ਪੈਣਾ ਹੀ ਆ ਜਾ ਘਰਾਂ।
ਹਾਂ, ਖਾ ਜਾਂਦਾ। ਹਾਂ ਹਾਂ,
ਕੱਖ ਕੰਡਾ ਲਿਆਂਦਾ ਉਹਨੇ ਰਾਹ 'ਚ ਸਾਡਾ।
ਬਾਕੀ ਯਾਤਰਾ ਵਧੀਆ ਰਹੀ ਸਾਡੀ, ਕੋਈ ਦਿੱਕਤ ਨਹੀਂ ਆਈ ਹੈਗੀ, ਨਾ ਮਸ਼ੀਨਰੀ ਕੰਨੀ ਤੇ ਨਾ ਬੰਦਿਆਂ ਕੰਨੀ ਤੇ।
ਹਾਂਜੀ, ਕਿਸੇ ਪਾਸੇ ਦੀ ਵੀ ਨਹੀਂ।
ਠੀਕ ਹੈ, ਇੱਕ ਬਾਈ ਮਿਲਿਆ ਹੁਣ ਪਿੱਛੇ, ਪੰਪ ਪਰ ਤੇਲ ਪਾਉਂਦੇ ਤੇ ਨਾ ਸਾਨੂੰ ਉਹ ਜਾਣਦਾ ਤਾ, ਬਸ ਉਹਨੇ ਪੁੱਛ ਲਿਆ ਕਿੱਥੇ ਤੇ ਆਏ ਆ, ਸ੍ਰੀ ਚਮਕੌਰ ਸਾਹਿਬ ਤੇ, ਠੰਡੇ ਦੇ ਗਿਆ ਬਾਈ ਉਹ ਵੀ।
ਹਾਂ, ਉਹ ਸਾਨੂੰ ਜਾਣਦਾ ਵੀ ਨਹੀਂ ਦਾ। ਹੂੰ
ਮਸਾਂ ਜਿਹੜੇ ਬੈਨਰ ਪੜ੍ਹ ਕੇ ਬਾਈ ਗਏ, ਉਹਨਾਂ ਦੇਖਿਆ ਜਿਹਨੇ ਤੇਲ ਪਾਉਣਾ ਦੁਕਾਨ ਨੇੜੇ ਹੀ ਹੋਣੇ, ਠੰਡੇ ਫੜੇ ਉਹਨੇ ਲੈ ਗਿਆ।
ਹਾਂ, ਜਦ ਕਿ ਸਾਡੇ ਕੋਲ ਪਹਿਲਾਂ ਪਈਆਂ ਨੇ ਤਿੰਨ ਚਾਰ ਬੋਤਲਾਂ।
ਸਾਰੇ ਵਾਲਾ ਹੁਣ ਠੰਡਿਆਂ ਤੇ ਵੀ ਨੱਕ ਮੁੜਿਆ ਬਾਈ।
ਉਹ ਮਿਲਿਆ।
ਹੁਣ ਉਹ ਬਾਈ ਨੂੰ ਮੈਂ ਉੱਥੇ ਜਾ ਕਪੂਰਥਲੇ ਚਲੇ ਗਿਆ, ਉਹਨੂੰ ਚਾਹ ਨੂੰ ਹੀ ਕਹਿਣਾ, ਉਹਨੇ ਵੀ ਠੰਡੇ ਲਿਆਉਣੇ ਨਹੀਂ, ਉਹਨੂੰ ਕਹਿਣਾ ਵੀ ਹੁਣ ਤੂੰ ਚਾਹ ਹੀ ਲਿਆਈ ਬਸ, ਠੰਡੇ ਠੁੰਡੇ ਨਾ।
ਨਹੀਂ, ਹਾਂ, ਠੰਡੇ ਨਹੀਂ।
ਹਾਂ, ਹੁਣ ਚਾਹ ਨੂੰ ਸਾਰੇ ਕਹਿੰਦੇ ਵੀ ਚਾਹ ਪੀਣੀ ਹੈ ਤੂੰ ਨਾ, ਵੀ ਆਪਾਂ ਨੂੰ ਉਹੀ ਚਾਹ ਸਾਡੀ ਉਹੀ ਸਟੇ ਹੈ ਜਿਹੜੀ ਕਰਨੀ ਹੈ, ਉਹਦੇ ਬਾਅਦ ਅਸੀਂ ਖੜਨਾ ਨਹੀਂ ਕਿਤੇ।
ਹਾਂ, ਬਸ ਬਸ, ਨਾਲੇ ਥੋੜੇ ਸਰੀਰ ਉਹ ਹੋ ਜੂਗੇ
ਹਾਂ ਵੀ
ਬਾਕੀ ਚੱਲ ਰਹੇ ਆ ਬਾਈ ਵਧੀਆ ਕੰਮ।
ਬਸ। ਹਾਂ, ਬਸ ਹੁਣ ਤਾਂ ਘਰ ਵੱਲ ਨੂੰ ਮੂੰਹ ਹੋਇਆ ਪਿਆ, ਪਿੰਡ ਵੱਲ ਨੂੰ।
ਹਾਂ ਦੇਖ ਲਓ ਜੇ ਮੁੜਨਾ ਦੁਬਾਰਾ ਕਿਧਰੇ ਨੂੰ।
ਹਾਂ
ਤੁਹਾਡੇ ਨਾਲ ਹੀ ਆਇਆ ਸੀ ਤਾਂ।
<laughs>
ਅਜੇ ਦੋ ਇੱਕ ਸੂਟ ਅਨਟੱਚ ਪਿਆ ਏ, ਉਹ ਪਾ ਲੈਣਾ ਸੀ ਕੱਲ ਨੂੰ।
ਅੱਛਾ
ਰੋਡ ਤਾਂ ਸਾਡੇ ਬਾਬੇ ਆਣ ਤੱਕ ਪਿਆ, ਪਰ ਹੁਣ ਕਈ ਨਾ ਕੰਮ ਹੁੰਦੇ ਵੀ ਤੇਰੇ ਸਾਹਮਣੇ ਕੱਲ ਵੀ ਨਿਕਲਣਾ ਪੈ ਗਿਆ ਬੰਦੇ ਨੂੰ, ਅੱਜ ਵੀ ਨਿਕਲ ਗਿਆ।
ਹਾਂ ਹਾਂ, ਅੱਜ ਵੀ ਗਿਆ ਇੱਕ।
ਹੁਣ ਸੀਪੇ ਨੇ ਦੇਖਣਾ ਤੇ ਵੀ ਮੈਂ ਪਹੁੰਚ ਨਹੀਂ ਸਕਦਾ ਟਾਈਮ ਕੋ ਸਰੇ, ਉਹਨੂੰ ਬੱਸ ਚੜ੍ਹਨਾ ਪੈ ਗਿਆ ਅੰਮ੍ਰਿਤਸਰ ਤੋਂ।
ਹਾਂ, ਉਹ ਚਲੇ ਗਿਆ। ਹਾਂ
ਵੀ ਇਕੜੇ ਆ ਹੋਰ ਬੰਦਿਆਂ ਨੂੰ ਕੰਮ ਆ, ਤੇਜ ਭਾਈ ਨੂੰ ਵੀ ਕੰਮ ਹੈਗਾ, ਮੈਨੂੰ ਪਤਾ ਦੱਸਦਾ ਵੀ ਚਲੋ ਸ਼ਾਮ ਤੱਕ ਤਾਂ ਹੁਣ ਭਾਈ ਲੱਗਣਾ ਇੰਨਾ ਕਿ ਬਹੁਤ ਹੁੰਦਾ, ਟੂਰ 4 ਦਿਨ ਕੱਢਦੇ ਤੇ ਦਿਨ ਬਹੁਤ ਹੈ ਵਧੀਆ, ਖੜੇ ਖੜੇ ਹੈ ਨਹੀਂ ਅਸੀਂ, ਚੱਲੀ ਹੋ ਗਿਆ ਕੰਮ।
ਹਾਂ, ਨਾ ਬਸ ਸ਼ਾਮ ਨੂੰ ਲਾ ਦੇਣੇ ਸਰੇ। ਹਾਂ ਹਾਂ, ਜਿੱਕਣਾ 6 ਵਜੇ ਕਿਹਾ ਤਾਂ ਆਪਣਾ ਤੁਰ ਪਏ ਸੀ ਬਾਈ ਹਰਮੰਦਰ ਸਾਹਿਬ ਤੇ।
ਦੇਖਣਾ ਯਾਰ ਤਾਂ ਹੀ ਹੁਣ ਸਹੀ ਟਾਈਮ ਤੇ ਜਾ ਰਹੇ ਆ। ਹੁਣ ਤਕਰੀਬਨ 12:30 ਦਾ ਟਾਈਮ ਹੈ, ਕਪੂਰਥਲੇ ਅਸੀਂ ਪਹੁੰਚ ਗਏ।
ਹਾਂ, ਅਸੀਂ ਜਿਹੜੇ ਦੋ ਤਿੰਨ ਗੁਰਦੁਆਰਿਆਂ ਦੇ ਦਰਸ਼ਨ ਕਰਨੇ ਤੇ ਉਹ ਅਸੀਂ ਧੁੱਪ ਤੇ ਪਹਿਲਾਂ ਕਰ ਲਏ।
ਹਾਂ, ਉਹ ਧੁੱਪ ਤੇ ਪਹਿਲਾਂ ਹੋ ਗਏ।
ਹਾਂ, ਹੁਣ ਅਸੀਂ ਬਾੜੇ ਵੱਢਣੀ ਆ ਬਸ।
ਬਾਟੇ ਵੱਢਣੀ ਆ ਹੁਣ। ਹੁਣ ਮੈਂ ਖਾਧਾ ਪੀਤਾ ਵਾ ਸਾਰਾ ਕੁਛ ਹੈ, ਵੀ ਹੁਣ ਨਹੀਂ ਖਾਣਾ ਪੀਣਾ ਕੁਛ ਵੀ ਹੈਗਾ, ਬਸ ਰੋਟੀ।
ਉਹ ਭਾਈ ਜਲੰਧਰ ਕਿੰਨਾ ਕਾਲ ਹੈ?
ਜਲੰਧਰ ਦਾ ਬਾਈ ਹਾਲੇ ਕਪੂਰਥਲਾ ਰਹਿ ਗਿਆ 3 ਕਿਲੋਮੀਟਰ, ਉਹਦੇ ਬਾਅਦ ਹੈਗਾ 13 ਕਿਲੋਮੀਟਰ ਕਰਤਾਰਪੁਰ, ਮੈਂ ਕਹਿੰਦਾ ਇੰਨਾ ਕੁ 30 ਕਿਲੋਮੀਟਰ ਹਲੇ ਜਲੰਧਰ ਹੈਗਾ।
ਹਾਂ ਅੱਛਾ, ਤੇ ਕਪੂਰਥਲੇ ਤੱਕੇ ਸਿੰਗਲ ਰੋਡ ਕੇ ਗਾਹਾਂ ਵੀ?
ਹਾਂ, ਕਪੂਰਥਲੇ ਤੱਕ ਸਿੰਗਲ ਰੋਡ ਹੈ, ਉੱਥੇ ਫਿਰ ਡਬਲ ਆ ਜਾਣਾ।
ਅੱਛਾ
ਉਹਦੇ ਬਾਅਦ ਉਹ ਰੋਡ ਵੀ ਵਧੀਆ ਏ।
ਹਾਂ, ਹਾਈਵੇ ਆ ਜਾਣਾ, ਬਦਲ ਹੈ, ਠੀਕ ਹੈ। ਉਹ
ਹੂੰ, ਉਹ ਚ ਟਰੈਕਟਰ ਨੇ ਫਾਈ ਵੱਢਣੇ ਆ।
ਅੱਛਾ,
ਹਾਂ,
ਇੱਧਰ ਨੂੰ ਆਹ ਚੋਏ ਹੀ ਬਹੁਤ ਆਉਂਦੇ ਪੁਲ, ਹਾਂ ਬਹੁਤ ਹੈ, ਮੈਂ ਕਹਿੰਦਾ 10-12 ਦੇ ਵੀ
ਆਹ ਚੋਏ ਜੀ ਬਹੁਤ ਇੱਧਰ ਨੂੰ। ਹਾਂ
ਤੇ ਇੱਧਰ ਜ਼ਿਆਦਾ ਪਾਣੀ ਸੂਇਆਂ ਦਾ ਲੱਗਦਾ
ਯਾਰ ਟ੍ਰੈਫਿਕ ਇੱਧਰ ਨੂੰ ਵੀ ਬਹੁਤ ਹੈ, ਇਹ ਨਾ ਕਹੇ ਵੀ ਸਾਹ ਨਹੀਂ ਆਉਂਦਾ ਜਿਹੜਾ ਸੜਕ ਨੂੰ ਇੱਧਰ ਨੂੰ ਸਿੰਗਲ ਸੜਕ ਭਰੀ ਪਈ
ਹਾਂ,
ਸਾਰੀ।
ਹੈ,
ਹਾਂ
ਸਿੰਗਲ ਆ।
ਚੱਲਦੀ ਬਹੁਤ ਸੜਕ ਇਹ।
ਚੱਲਦੀ ਬਹੁਤ ਆ।
ਬਾਕੀ ਅੱਜ ਹੈ ਧੁੱਪਾਂ ਨਿਕਲੀ ਵੀ ਜ਼ਰੂਰ, ਪਰ ਧੁੱਪਾਂ ਦਾ ਸੇਕ ਨਹੀਂ, ਟਰਾਲੇ 'ਚ ਨਹੀਂ ਲੱਗਦੀ।
ਪਰ ਵਿੱਚ ਲੱਗਦੀ ਨਹੀਂ ਟਰਾਲੇ ਦੇ, ਪਤਾ ਨਹੀਂ
ਹਵਾ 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 ਲੱਗਦੀ ਆ।
ਜਦ ਚੱਲਦਾ ਨਾ ਫਿਰ ਹਵਾ ਲੱਗੀ ਜਾਂਦੀ, ਫਿਰ ਨਹੀਂ ਲੱਗਦੀ। ਜਾਂ ਖੜਦਾ ਏ, ਹਾਂ, ਜਾਂ ਪੰਪ ਪਰ ਤੇਲ ਪਵਾਇਆ ਜਾਂ ਲੱਗਣ ਲੱਗ ਗਈ, ਖੜੇ ਤੇ ਲੱਗਦੀ ਹੈ।
ਆਪਾਂ ਖੜੇ ਵੀ ਨਹੀਂ ਕਿਤੇ ਧੁੱਪ ਧੱਪ ਚ। ਹਾਂ ਹਾਂ ਹਾਂ
ਇੱਕ ਹੋਰ ਹੈ, ਗੋਇੰਦਵਾਲ ਸਾਹਿਬ ਬੇਸਮੈਂਟ 'ਚ ਲੱਗਣ ਕਰਕੇ ਤੁਹਾਨੂੰ ਪਤਾ ਨਹੀਂ ਲੱਗਿਆ ਟਰਾਲੇ ਦਾ।
ਹਾਂ, ਉਹ ਵੀ ਠੰਡਾ ਦਾ।
ਉਹ ਕਮਰਾ ਠੰਡਾ ਦਾ
ਬੇਸਮੈਂਟ ਉੱਪਰ ਤਾਂ ਠੰਡੀ ਸੀ।
ਹਾਂ,
ਬੇਸਮੈਂਟ ਜਿਹੜੇ ਪਾਰਕਿੰਗ 'ਚ ਖੜਾ ਹੈ ਉਹ ਠੰਡੀ ਸੀ।
ਉੱਥੇ ਦਾ ਬਾਈ ਆਉਣੇ ਵਾਲੇ ਸਾਲ ਚ ਤੁਸੀਂ ਗੁਰਦੁਆਰਾ ਪਛਾਣਨਾ ਨਹੀਂ ਉਹ ਜਿਹੜੇ ਹਿਸਾਬ ਨਾਲ ਉੱਥੇ ਕੰਮ।
ਹਾਂ, ਮੈਂ ਦੱਸਿਆ ਨਹੀਂ ਵੀ ਅਸੀਂ ਸਾਲ ਬਾਅਦ ਆ ਗਏ, ਫਿਰ ਪਤਾ ਹੀ ਲੱਗਦਾ ਹੈਗਾ।
ਹਾਂ ਬਾਕੀ ਹਾਂ
ਜਾਂ ਰੜੇ 'ਚ ਗੱਡੀਆਂ ਖੜਾਈਆਂ ਤੇ ਹੁਣ ਬਿਲਡਿੰਗ ਦੇ ਕਹੀ ਬਣੀ ਹੋਈ।
ਹਜੇ ਆਉਣੇ ਵਾਲੇ ਸਾਲ ਚ ਦੇਖੀ ਤੂੰ, ਉਹਦਾ ਪਤਾ ਵੀ ਨਹੀਂ ਲੱਗਣਾ।
ਬਹੁਤ ਤਗੜਾ ਪ੍ਰੋਜੈਕਟ ਚੱਲ।
ਪ੍ਰੋਜੈਕਟ, ਹਾਂ ਪ੍ਰੋਜੈਕਟ ਦਾ ਕਿਆ ਲੇਖਾ ਬਾਈ ਆ।
ਆਉਣ ਵਾਲੇ ਸਾਲਾਂ 'ਚ ਤੁਹਾਨੂੰ ਰੋਡਾਂ ਦਾ ਵੀ ਨਹੀਂ ਪਤਾ ਲੱਗਣਾ।
ਹਾਂ,
ਪ੍ਰੋਜੈਕਟ ਸਾਰੇ ਪਾਸੇ ਪ੍ਰੋਜੈਕਟ ਵਧੀਆ ਚੱਲਦੇ, ਜਿੰਨੇ ਚੱਲਦੇ ਆ, ਮਾਰੋ ਮਾਰ ਚੱਲਦਾ ਕੰਮ ਬਹੁਤ ਐਨ। ਵੀ
ਹਰੇਕ ਗੁਰਦੁਆਰੇ ਛਿੜਿਆ ਹੋਇਆ ਹੀ ਆ ਕੰਮ।
ਹੁਣ ਆਪਾਂ ਦੇ ਕਿੱਥੇ ਜਾ ਕੇ ਡੇਰਾ ਬਾਬਾ ਨਾਨਕ ਨਹੀਂ ਕਿਤੇ ਥੋੜੇ ਸੜਕਾਂ ਦਾ ਕੰਮ ਚੱਲਦਾ, ਕੋਲੇ ਕੋਲ ਮਾਰਦੇ ਆ।
ਹਾਂ ਹੋਰ ਸਭ ਪਾਸੇ ਕੰਮ ਛਿੜਿਆ ਹੋਇਆ ਹੀ ਆ। ਚਲੋ ਬਾਕੀ
ਇਹ ਪਤਾ ਨਹੀਂ, ਮੈਂ ਕਹਿੰਦਾ ਵੀ ਬਾਕੀ ਆਪ ਵਾਲੇ ਕਪੂਰਥਲੇ ਬਾਈ ਆ ਗਏ, ਅਸੀਂ ਸ਼ਹਿਰ ਦੇ ਵਿੱਚ ਹੀ ਆ ਗਏ, ਸ਼ਹਿਰ ਹੀ ਹੋ ਗਿਆ ਸ਼ੁਰੂ।
ਹਾਂ ਕਪੂਰਥਲਾ ਆ ਗਿਆ ਬਾਈ, ਕਪੂਰਥਲਾ।
ਆ ਕਪੂਰਥਲਾ ਹੀ ਸ਼ੁਰੂ ਹੋ ਗਿਆ ਹੁਣ ਬਾਈ।
ਹਾਂ
ਇੱਥੇ ਤੇ ਦੇਖਦੇ ਲੋਕੇਸ਼ਨ ਲਾ ਕੇ ਚੱਲਦਾ ਕੰਮ ਸਾਡਾ ਲੋਕੇਸ਼ਨ ਪਰੇ ਆ।
ਹਾਂ
ਰਸਤਾ ਸਾਨੂੰ ਕਿਸੇ ਨੂੰ ਵੀ ਨਹੀਂ ਪਤਾ ਹੈਗਾ, ਨਾ ਕਿਸੇ ਨੂੰ ਅਸੀਂ ਪੁੱਛਿਆ ਹੈ,
ਆ ਪੁੱਛਿਆ ਇੱਕ ਐਂ ਵੀ ਦੇਖ ਲੈ, ਵੀ ਪੁੱਛਿਆ ਵੀ ਕਿਸੇ ਨੂੰ ਨਹੀਂ।
ਲੋਕੇਸ਼ਨ ਸਹੀ ਦੱਸਦੀ ਆ।
ਪੁੱਛਿਆ ਵੀ ਕਿਸੇ ਨੂੰ ਨਹੀਂ ਹੈਗਾ।
ਹਾਂ
ਕੰਮ ਲੋਕੇਸ਼ਨ ਵਿੱਚ ਚੱਲਦਾ, ਲੋਕੇਸ਼ਨ ਵਾਲਾ ਬੰਦਾ ਅਸੀਂ ਬਿਠਾ ਲਿਆ ਪਿਆ ਸਹੀ ਹੋ ਮੂਹਰੇ।
ਹਾਂ, ਹਜੇ ਡਰਾਈਵਰ ਨਹੀਂ ਥੱਕਦਾ, ਸਾਡੇ ਲੋਕੇਸ਼ਨ ਵਾਲਾ ਬੰਦਾ ਥੱਕ ਜਾਂਦਾ।
ਹਾਂ, ਲੋਕੇਸ਼ਨ ਲੱਗ ਜਾਂਦਾ।
ਅੱਖਾਂ।
ਜਿੱਥੇ ਮੱਥਾ ਟੇਕ ਕੇ ਤੁਰਦੇ ਉੱਥੇ ਲੋਕੇਸ਼ਨ ਪੁੱਛ ਲੈਂਦਾ, ਦੱਸ ਦਿੰਦਾ।
ਹਾਂ, ਲੋਕੇਸ਼ਨ ਵਾਲੇ ਦੀ ਗੌਰ ਆ, ਉਹਨੂੰ ਪਤਾ ਵੀ ਥੱਪੜ ਪੈਣਾ ਨਹੀਂ ਗਲਤ ਵੋਟ ਦਾ।
ਹਾਂ ਬਈ ਪਿੱਛੇ ਬਹੁਤ ਔਖੇ ਬੈਠੇ ਆ, ਜੇ ਕੋਈ 1 ਕਿਲੋਮੀਟਰ ਇੱਧਰ ਉੱਧਰ ਹੋ ਗਿਆ ਕੰਮ।
ਹਾਂ, ਜਾਂ ਟਰਾਲਾ ਖੜਦਾ ਫਿਰ ਤਾਂ ਗਰਮੀ ਆਉਂਦੀ ਇੱਕ ਵਾਰ, ਚੱਲੀ ਜਾਵੇ, ਹਵਾ ਲੰਘੀ ਜਾਵੇ ਵਿੱਚੋਂ।
ਹਾਂ ਮੈਂ ਚੱਲੀ ਜਾਵੇ ਆਏ। ਮੈਂ ਲੰਘੀ ਜਾਵੇ।
ਵੇਖਣਾ ਚੱਲਦਾ ਜੀ। ਚਲੋ ਬਹੁਤ ਵਧੀਆ ਯਾਤਰਾ ਹੋਈ ਆ, ਸਾਰੇ ਵੀਰਾਂ ਦਾ ਧੰਨਵਾਦ ਹੈ ਜਿਹੜਾ ਨਾ ਬਾਈ ਸਾਨੂੰ ਮੈਸੇਜ ਕਰਿਆ, ਫੋਨ ਕਰਿਆ, ਖਬਰ ਸਾਰਾ ਪੁੱਛਿਆ, ਮਿਲੇ ਆ ਜਿਹੜਾ ਸਾਨੂੰ, ਜਿਹਨਾਂ ਰਾਤਾਂ ਕਟਾਈਆਂ, ਲੰਗਰ ਪਾਣੀ ਛਕਾਇਆ, ਸਾਰਿਆਂ ਦਾ ਬਾਈ ਤਹਿ ਦਿਲੋਂ ਧੰਨਵਾਦ
ਹਾਂ ਮਿਲੇ ਆ ਜਿਹੜੇ। ਹਾਂ ਹਾਂ
ਸਾਰਿਆਂ ਦਾ
ਧੰਨਵਾਦ।
ਕਰਦੇ ਆ
ਧੰਨਵਾਦ ਆ ਬਾਈ।
ਹਾਂ ਜੀ,
ਵੀ ਚੜ੍ਹਦੀ ਕਲਾ ਵਿੱਚ ਰੱਖੇ ਮਾਲਕ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ।
ਬਾਕੀ ਬਾਈ ਜਿੱਥੇ ਅਸੀਂ ਰਹੇ ਆ ਉਹਨਾਂ ਦਾ ਅਸੀਂ ਦੇਣ ਸਾਰੀ ਉਮਰ ਨਹੀਂ ਦੇ ਸਕਦੇ।
ਦੇ ਨਹੀਂ ਸਕਦੇ ਅਸੀਂ ਵੀ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਦੇ ਅਗਲੇ ਬਲੌਗ ਵਿੱਚ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਮਿਲਦੇ ਆ ਬਾਈ ਪਿੰਡ ਵਾਲੇ ਵਲੋਗਾਂ 'ਚ।
ਹਾਂ, ਬੂਟਿਆਂ 'ਚ ਮਿਲਾਂਗੇ।
ਹੁਣ ਤੁਹਾਨੂੰ ਮਿਲੂਗੇ ਜੀ 7301 7501 ਬੱਟਾ ਅਮਰ।
ਹਾਂ, ਪਾਪੂਲਰ ਦਾ
ਬਸ ਬਸ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
110 ਨੰਬਰ ਵੀ ਬੂਟੇ ਕਿੱਥੇ ਚਲੇ ਗਏ।
ਹਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ ਇਹਨੂੰ ਬਣਾਇਆ ਪਿਆ ਸੀ ਪੇ ਲਾ।
ਉਹ ਪੁੱਛਣ ਦਾ ਵੀ ਸਾਡਾ ਖਾਣ ਪੀਣ ਦਾ ਖਰਚਾ ਵੀ ਆ ਕਿ ਉਦਾਂ ਹੀ ਕਮਰੇ ਦੇ 1600।
ਲੋ ਬਾਈ ਪਹੁੰਚ ਗਏ ਸ਼੍ਰੀ ਹਰਿਮੰਦਰ ਸਾਹਿਬ ਜੀ। ਬਾਕੀ ਮਾਸਟਰਾਂ ਹੀ ਖੜੇ ਆ ਉਹ ਬਾਈ।
<laughs>